ਯੂਥ ਵੌਇਸ ਫੌਂਡੇਸ਼ਨ की ओर से साप्ताहिक प्रोजेक्ट के अंतर्गत स्थानीय सिविल अस्पताल में उपचाराधीन रोगियों को दोपहर का भोजन वितरित किया गया, जिसका शुभारंभ एस एम ओ डॉक्टर लेम्बरम एवं खत्री समाज वेलफेयर सोसाइटी रजिस्टर्ड फगवाड़ा के प्रधान रमन नेहरा ने संयुक्त तौर पर करवाया। गणमान्यों ने अपने हाथों से रोगियों को भोजन बांटने की सेवा निभाई। रमन नेहरा ने फाउंडेशन के प्रयास की सराहना करते हुए कहा कि रोगियों को भोजन करवाना बहुत ही नेक काम है। हम सभी को अपना परम कर्तव्य समझते हुए अस्वस्थ लोगों की हर संभव सहायता करनी चाहिए। एस एम ओ डॉक्टर लेम्बराम तथा लेडी डॉक्टर संजीव लोचन ने भी फाउंडेशन के प्रयास की सराहना की। PHAGWARA EXPRESS NEWS LIVE से विनोद शर्मा की रिपोर्ट।
ਯੂਥ ਵੌਇਸ ਫੌਂਡੇਸ਼ਨ ਵੱਲੋਂ ਪ੍ਰੈਜ਼ੀਡੈਂਟ ਗਗਨ ਢੱਟ ਜੀ ਔਰ ਸੈਕਟਰੀ ਨੰਦ ਸੋਨੀ ਜੀ ਦੀ ਦੇਖ ਰੇਖ ਦੇ ਵਿੱਚ ਹਰ ਹਫ਼ਤੇ ਸ਼ੁੱਕਰਵਾਰ ਔਰ ਹਫ਼ਤੇ ਦੇ ਦੋ ਤਿੰਨ ਵਾਰੀ ਲੰਗਰ ਵੰਡੀਦਾ। ਸੋ ਅੱਜ ਵੀ ਅਸੀਂ ਉਸੇ ਲੜੀ ਦੇ ਵਿੱਚ ਮਰੀਜ਼ਾਂ ਨੂੰ ਜਿਹੜਾ ਲੰਗਰ ਦੇ ਰਹੇ ਹਾਂ। ਸਾਡੇ ਨਾਲ ਇਸ ਹੌਸਪੀਟਲ ਦੇ ਐਸਐਮਓ ਸ੍ਰੀ ਰਹਿਮਨ ਰਾਮ ਜੀ ਔਰ ਉਹਨਾਂ ਦਾ ਸਟਾਫ ਵੀ ਹੈ। ਸੋ ਮੈਂ ਅ, ਸਾਰਿਆਂ ਨੂੰ ਅਪੀਲ ਕਰਦਾ ਕਿ ਜਿਹੜਾ ਇਹ ਆਪਾਂ ਕੰਮ ਕਰਦੇ ਹਾਂ, ਸਾਰੇ ਲੋਕ ਯੂਥ ਵੌਇਸ ਫੌਂਡੇਸ਼ਨ ਨਾਲ ਜੁੜਨ ਔਰ ਜਿਹੜਾ ਅਸੀਂ ਉਪਰਾਲਾ ਕਰਦੇ ਹਾਂ, ਅਸੀਂ ਮਰੀਜ਼ਾਂ ਨੂੰ ਲੰਗਰ ਦੇਣ ਦਾ, ਇਹ ਸਾਡੇ ਨਾਲ ਜੁੜਨ, ਸਾਡੀ ਸਹਾਇਤਾ ਕਰਨ ਤਾਂ ਕਿ ਅਸੀਂ ਹੋਰ ਵੀ ਇਹ ਵਧੀਆ ਕੰਮ ਕਰ ਸਕੀਏ। ਹੋਰ ਵੀ ਇਹ ਜਿਹੜਾ ਯੂਥ ਵੌਇਸ ਫੌਂਡੇਸ਼ਨ ਆ, ਅਸੀਂ ਹੋਰ ਵੀ ਬਹੁਤ ਕੰਮ ਕਰਦੇ ਹਾਂ। ਅੱਖਾਂ ਦਾ ਆਪਰੇਸ਼ਨ ਕਰਾਉਂਦੇ ਹਾਂ ਲੋਕਾਂ ਨੂੰ, ਮਰੀਜ਼ਾਂ ਦੀਆਂ ਫੀਸਾਂ ਵੀ ਦਿੰਦੇ ਹਾਂ ਬੱਚਿਆਂ ਦੀਆਂ। ਹੋਰ ਵੀ ਇੱਦਾਂ ਦੇ ਬਹੁਤ ਉਪਰਾਲੇ ਆ ਜਿਹੜਾ ਸਾਡੇ ਕੋਲ ਆ ਕੇ ਕੰਟੈਕਟ ਕਰਦਾ ਆ। ਆਨੰਦ ਸੋਨੀ ਜੀ, ਗਗਨ ਜੀ ਔਰ ਅਸੀਂ ਸਾਰੇ ਰਲ ਕੇ ਇਹ ਉਪਰਾਲਾ ਕਰਦੇ ਹਾਂ। ਮੈਂ ਐਸਐਮਓ ਸਾਹਿਬ ਦਾ, ਲੈਮਨ ਸਾਹਿਬ ਰੈਮਨ ਰਾਮ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜਾ ਸਾਨੂੰ ਹੱਲਾਸ਼ੇਰੀ ਦਿੰਦੇ ਆ ਔਰ ਸਾਡੇ ਨਾਲ ਹਮੇਸ਼ਾ ਖੜੇ ਆ। ਸੋ ਮੈਂ ਫਿਰ ਇੱਕ ਵਾਰੀ ਫੇਰ ਅਪੀਲ ਕਰਦਾ ਕਿ ਸਾਡੇ ਨਾਲ ਜੁੜੋ ਔਰ ਇਹ ਜਿਹੜਾ ਉਪਰਾਲਾ ਅਸੀਂ ਕ- ਅੱਛੇ ਵਧੀਆ ਢੰਗ ਦੇ ਨਾਲ ਕਰ ਸਕੀਏ।
ਤੇ ਇਸ ਉਪਰਾਲੇ ਬਾਰੇ ਕੀ ਕਹਿਣਾ ਹੈਗਾ?
ਇਹ ਬਹੁਤ ਹੀ ਸੰਤੋਸ਼ ਦੀ ਗੱਲ ਹੈ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਯੂਥ ਵੌਇਸ ਫੌਂਡੇਸ਼ਨ ਵੱਲੋਂ ਹਫ਼ਤੇ ਵਿੱਚ ਕਈ ਦਿਨ ਇੱਥੇ ਖਾਣਾ ਦਿੱਤਾ ਜਾਂਦਾ ਹੈ, ਮਰੀਜ਼ਾਂ ਨੂੰ ਫ੍ਰੀ ਖਾਣਾ ਪ੍ਰੋਵਾਈਡ ਕਰਾਇਆ ਜਾਂਦਾ ਹੈ ਅਤੇ ਪਾਣੀ, ਫਰੈਸ਼ ਪਾਣੀ, ਪੈਕਡ ਪਾਣੀ, ਪੈਕਡ ਭੋਜਨ ਮਰੀਜ਼ਾਂ ਨੂੰ ਅਤੇ ਜਿਹੜੇ ਉਹਨਾਂ ਦੇ ਨਾਲ ਅਟੈਂਡੈਂਟ ਅਟੈਂਡੈਂਟ ਹੁੰਦੇ ਹਨ, ਉਹਨਾਂ ਨੂੰ ਫ੍ਰੀ ਉਪਲਬਧ ਕਰਾਇਆ ਜਾਂਦਾ ਹੈ, ਜੋ ਕਿ ਇੱਕ ਮਰੀਜ਼ਾਂ ਲਈ ਬਹੁਤ ਹੀ ਫਾਇਦੇਮੰਦ ਚੀਜ਼ ਹੈ ਔਰ ਉਹਨਾਂ ਨੂੰ ਜਿਹੜੇ ਕਿ ਪਹਿਲਾਂ ਹੀ ਕਈ ਪੈਸੇ ਧੇਲੇ ਦੀ ਕਮੀ ਨਾਲ ਵੀ ਜੂਝਦੇ ਹਨ ਔਰ ਇਹ ਉਪਰਾਲਾ ਉਹਨਾਂ ਲਈ ਬਹੁਤ ਹੀ ਮਦਦਗਾਰ ਹੈ। ਮੈਂ ਯੂਥ ਵੌਇਸ ਫੌਂਡੇਸ਼ਨ ਦਾ, ਉਹਨਾਂ ਦੇ ਅਹੁਦੇਦਾਰ ਸ਼੍ਰੀ ਰਮਨ ਮਹਿਰਾ ਜੀ ਅਤੇ ਸ਼੍ਰੀ ਸੋਨੀ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਉਹ ਇਹ ਉਪਰਾਲਾ ਬਿਨਾਂ ਰੋਕ ਟੋਕ ਦੇ ਲਗਾਤਾਰ ਕਈ ਸਾਲਾਂ ਤੋਂ ਕਰ ਰਹੇ ਹਨ ਔਰ ਮੈਂ ਚਾਹੁੰਦਾ ਹਾਂ ਕਿ ਇਸੇ ਤਰ੍ਹਾਂ ਪਰਮਾਤਮਾ ਉਹਨਾਂ ਨੂੰ ਬਲ ਬਖਸ਼ੇ ਕਿ ਇਸੇ ਤਰ੍ਹਾਂ ਦਾ ਉਪਰਾਲਾ ਅ, ਕਰਦੇ ਰਹਿਣ। ਧੰਨਵਾਦ।
ਸਰ, ਕੀ ਲੱਗਦਾ ਕਿ ਜਿਵੇਂ ਇਹ ਫਾਊਂਡੇਸ਼ਨ ਕੰਮ ਕਰ ਰਹੀ ਹੈਗੀ ਆ, ਔਰ ਹੋਰ ਜਿਹੜੇ ਦਾਨੀ ਸੱਜਣ ਹੈਗੇ ਜਾਂ ਕੁਝ ਕਿਸੇ ਮਦਦਗਾਰ ਲਈ ਕਰ ਸਕਦੇ ਹੈਗੇ, ਕਿਸੇ ਲਈ ਕੁਝ ਕਰ ਸਕਦੇ ਹੈ ਗਰੀਬ ਲੋਕ ਲਈ, ਉਹ ਕਿਸ ਤਰ੍ਹਾਂ ਦੇ ਉਪਰਾਲੇ ਕਰਨ?
ਹਾਂਜੀ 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 ਮੈਂ ਇਹ ਇਹੀ ਆ ਕਿ ਜਿਹੜਾ ਅ, ਭੋਜਨ ਦਿੱਤਾ ਜਾਂਦਾ ਹੈ, ਇਹ ਨਾਲ ਬਹੁਤ ਹੈਲਪ ਹੁੰਦੀ ਹੈ ਤੇ ਹੋਰ ਦਵਾਈਆਂ ਤਾਂ ਤਕਰੀਬਨ ਅੰਦਰੋਂ ਮਿਲ ਹੀ ਜਾਂਦੀਆਂ ਹਨ, ਬਹੁਤੀਆਂ ਦਵਾਈਆਂ ਫਰੀ ਹਨ। ਤੇ ਹੋਰ ਵੀ ਕਿਉਂਕਿ ਇੱਥੇ ਲਗਾਤਾਰ ਆਉਂਦੇ ਜਾਂਦੇ ਰਹਿੰਦੇ ਹਨ ਹਸਪਤਾਲ ਦੇ ਵਿੱਚ ਔਰ ਮਰੀਜ਼ਾਂ ਦੇ ਕੰਟੈਕਟ ਵਿੱਚ ਰਹਿੰਦੇ ਹਨ। ਬਹੁਤੇ ਅ, ਸ਼ਹਿਰ ਦੇ ਲੋਕ ਜਾਂ ਲੋਕਲ ਮਰੀਜ਼ ਤਾਂ ਇਹਨਾਂ ਨੂੰ ਪਰਸਨਲੀ ਜਾਣਦੇ ਹਨ ਤੇ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਲੱਗੇ, ਇਹਨਾਂ ਨਾਲ ਡਿਸਕਸ ਕਰ ਸਕਦੇ ਹਨ ਔਰ ਮੈਨੂੰ ਲੱਗਦਾ ਹੈ ਕਿ
ਸਰ, ਇਹ ਜਿਹੜੀ ਫਾਊਂਡੇਸ਼ਨ ਹੈਗੀ, ਇਹ ਖਾਣੇ ਤੋਂ ਇਲਾਵਾ ਵੀ ਇਹ ਕਿਸੇ ਹੋਰ ਤਰ੍ਹਾਂ ਦੀ ਸਹਾਇਤਾ ਕਰਦੀ ਹੈ ਮਰੀਜ਼ਾਂ ਦੀ?
ਹਾਂਜੀ ਹਾਂਜੀ ਇਹ ਸਮੇਂ-ਸਮੇਂ ਤੇ ਹਰ ਤਰ੍ਹਾਂ ਦੀ ਸਹਾਇਤਾ ਕਰਦੇ ਹਨ ਤੇ ਅ, ਕਈ ਤਰ੍ਹਾਂ ਦੀ ਸਹਾਇਤਾ ਕਰਦੇ ਹਨ।
ਕਿਸ ਕਿਸ ਤਰ੍ਹਾਂ ਦੀ ਸਹਾਇਤਾ?
ਕਈ ਵਾਰ ਮਰੀਜ਼ਾਂ ਨੂੰ ਕੋਈ ਕੰਬਲ ਵਗੈਰਾ ਜਾਂ ਕਈ ਵਾਰ ਹੌਸਪੀਟਲ ਨੂੰ ਵੀ ਡੋਨੇਸ਼ਨ ਦਿੰਦੇ ਹਨ ਤੇ ਕਈ ਚੀਜ਼ਾਂ ਦੀ ਲੋੜ ਪੈਂਦੀ ਹੈ, ਇਹ ਸਮੇਂ-ਸਮੇਂ ਤੇ ਸਹਾਇਤਾ ਕਰਦੇ ਰਹਿੰਦੇ ਹਨ।
ਜੀ।